ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦਰਖਤ ਖੜਾ ਜੀ ਰੂੜੇ ਦਾ। ਇਹਨੂੰ ਅੱਧੇ ਬੰਦੇ ਤਾਂ ਕਹਿੰਦੇ ਬਣ ਆ ਇਹ ਤੇ ਅੱਧੇ ਕਹਿੰਦੇ ਰੂੜਾ, ਪਰ ਲੱਗਦਾ ਰੂੜਾ ਇਹ, ਰੂੜੇ ਵਰਗੇ ਫੁੱਲ ਆ ਇਹਦੇ। ਤੇ ਦਰਖਤ ਇੱਥੇ ਬਹੁਤ ਆ, ਹੈ ਪੁਰਾਤਨ ਦਰਖਤ ਹੀ। ਜਿਵੇਂ ਆਹ ਜੰਡ ਹੋ ਗਿਆ, ਜੰਡ ਵੀ ਪੁਰਾਤਨ ਆ। ਜ਼ਿਆਦਾਤਰ ਜੰਡ ਇਹ ਜਿਹੜੀਆਂ ਹੱਦਾਂ ਆਪਣੀਆਂ ਖੇਤਾਂ ਦੀਆਂ, ਮੰਨ ਲਾ ਪਿੰਡਾਂ ਦੀ ਹੱਦ ਹੁੰਦੀ ਆ, ਉਸੇ ਤੇ ਹੁੰਦੇ ਆ ਇਹ ਹੱਦਾਂ ਤੇ। ਤੇ ਆਹ ਰੂੜਿਆਂ ਦੇ ਦਰਖਤ ਖੜੇ ਆ, ਰੂੜਿਆਂ ਦੇ ਦਰਖਤ ਵੀ ਬਹੁਤ ਘੱਟ ਰਹਿ ਗਏ। ਜੰਡ ਖੜੇ ਇੱਥੇ, ਬਣ ਖੜਾ, ਉਹ ਸਾਹਮਣੇ ਬਣ ਖੜਾ, ਟਾਹਲੀਆਂ, ਜੰਡ, ਇਹ ਰੂੜੇ। ਆ ਇਧਰਲੇ ਪਾਸੇ ਟਾਹਲੀਆਂ ਖੜੀਆਂ। ਇੱਥੇ ਖੇਤਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਦਰਖਤ ਸਾਨੂੰ ਦੇਖਣ ਨੂੰ ਮਿਲੇ ਆ ਬੌਲਾਂ ਦੇ ਵਿੱਚ। ਇਹ ਬੌਲਾਂ ਵੱਜਦੀਆਂ। ਪਰ ਇੱਕ ਗੱਲ ਆਪਾਂ ਮਾਫੀ ਮੰਗ ਕੇ ਕਰਦੇ ਹਾਂ, ਕਿਉਂਕਿ ਜਾਤਾਂ ਪਾਤਾਂ ਜੋ ਗੁਰਬਾਣੀ ਮੁਤਾਬਕ, ਗੁਰਸਿੱਖੀ ਮੁਤਾਬਕ ਜਾਤਾਂ ਪਾਤਾਂ ਹੈ ਨਹੀਂ, ਪਰ ਲੋਕਾਂ ਦੀ ਜਿਹੜੀ ਪ੍ਰਚਲਿਤ ਬੋਲੀ ਆ, ਉਹਦੇ ਮੁਤਾਬਕ ਇਹ ਜਿਹੜੇ ਵਾਹਣ ਆ, ਇਹ ਵਾਹਣ ਹੈਗੇ ਆ ਵੀਰ ਜੀ।